ਲਓ ਜੀ, 5310 ਜੌਂਡੀਅਰ ਆ ਜੀ, ਮਾਡਲ ਹੈਗਾ 2009 ਤੇ ਰੇਟ ਆ ਬਾਈ ਨੇ ਰੱਖਿਆ 4,90,000 ਰੁਪਈਆ। ਇੰਜਨ ਗੇਅਰਾਂ ਦੀ ਬਾਈ ਦੀ ਗਾਰੰਟੀ ਆ। MRF ਦੇ ਟਾਇਰ ਨੇ 16 9 28 ਦੇ। ਪੂਰਾ ਚੰਗਾ ਟਰੈਕਟਰ ਪਿਆ ਸੁੱਕਾ ਵੀਰੇ, ਤਸੱਲੀ ਨਾਲ ਬਾਹ ਕੇ ਰੂਟਾਵੇਟਰ ਪਾ ਕੇ ਚੈੱਕ ਕਰਕੇ ਲਿਜਾ ਸਕਦੇ ਹੋ। PB number ਦਾ ਟਰੈਕਟਰ ਆ। ਤੇ ਬਾਈ ਜੀ ਦਾ ਜਿਹੜਾ ਫੋਨ ਨੰਬਰ ਲੈਂਦੇ ਆ। ਬਾਈ ਜੀ, ਕਿੰਨਾ ਫੋਨ ਨੰਬਰ ਆ ਜੀ? ਇਹ ਜੀ ਬੋਲ ਦਿਓ।
94630।
ਹਾਂਜੀ।
69491।
ਠੀਕ ਹੈ ਜੀ, ਮੌਕੇ ਤੇ ਮਾੜਾ ਮੋਟਾ ਰੇਟ 'ਚ ਹੋ ਜਾਊਗਾ ਜੀ?
ਹਾਂਜੀ, ਮਾੜਾ ਮੋਟਾ।
ਲਓ ਜੀ ਬਾਈ, ਘਰੇਲੂ ਟਰੈਕਟਰ ਆ, ਪੂਰਾ ਤਸੱਲੀ ਵਾਲਾ ਟਰੈਕਟਰ ਆ, ਕਿਤੋਂ ਇਹ ਨਹੀਂ ਇੰਜਨ ਗੇਅਰ ਚੋਂ ਲੀਕ ਸੀਕ ਨਹੀਂ, ਪੂਰਾ ਸਾਫ਼ ਟਰੈਕਟਰ ਆ, ਵੇਟ ਲੱਗੇ ਹੋਏ ਨੇ।
ਇੰਜਣ ਨੂੰ ਚਾਬੀ ਨਹੀਂ ਲੱਗੀ।
ਇੰਜਨ ਨੂੰ ਚਾਬੀ ਨਹੀਂ ਲੱਗੀ ਜੀ, ਇੰਜਨ ਨੂੰ ਚਾਬੀ ਨਹੀਂ ਲੱਗੀ। ਪੂਰਾ ਸੋਹਣਾ ਟਰੈਕਟਰ ਪਿਆ ਜੀ, ਘਰੇਲੂ ਟਰੈਕਟਰ। ਜੇ ਕਿਸੇ ਨੇ ਬਾਈ ਨੇ ਬਹੁਤ ਹੈ ਜੀ, ਟੌਪ ਮਾਡਲ ਆ।
ਟੌਪ ਮਾਡਲ ਆ,
ਲਓ ਜੀ, ਟੌਪ ਮਾਡਲ ਆ, ਇਹ ਵੀ ਗੱਲ ਬਾਈ ਅਲੱਗ ਹੀ ਹੁੰਦੀ ਹੈ ਹਨਾ। ਜਿਹੜੇ ਬੇਸ ਮਾਡਲ ਹੁੰਦੇ ਨੇ ਉਹਨਾਂ 'ਚ ਰੇਟ ਘੱਟ ਜਾਂਦਾ, ਇਹਦੇ ਵੇਟ ਲੱਗੇ ਹੋਏ ਨੇ, ਟੌਪ ਮਾਡਲ ਆ ਤੇ ਕੰਡੀਸ਼ਨ ਨਵਿਆਂ ਵਰਗੀ ਪਈ ਆ ਟਰੈਕਟਰ ਦੀ। ਘਰੇਲੂ ਟਰੈਕਟਰ ਆ, ਕੋਈ ਤਿਆਰ ਨਹੀਂ ਕਰਾਇਆ ਹੋਇਆ, ਧੋਤਾ ਵੀ ਨਹੀਂ ਹੋਇਆ, ਨਾਰਮਲ ਟਰੈਕਟਰ ਲਿਆਂਦਾ ਬਾਬਾ ਜੀ ਨੇ।
ਵੀ ਨਹੀਂ ਲੱਗਿਆ ਰੰਗ ਦਾ।
ਬੁਰਸ਼ ਵੀ ਨਹੀਂ ਲੱਗਿਆ ਹਨਾ ਜੀ। ਲਓ ਜੀ, ਇਹ ਗੱਲ ਮੇਨ ਹੁੰਦੀ ਆ ਬਾਈ, ਕਿਸੇ ਨੇ ਘਰੇ ਵਾਹੁਣ ਨੂੰ ਲੈਣਾ, ਪੂਰਾ ਸੋਹਣਾ ਟਰੈਕਟਰ ਆ, 9 ਮਾਡਲ, ਰੇਟ ਵੀ 4 ਲੱਖ ਸਿਰਫ 90,000 ਹੀ ਰੱਖਿਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਬਾ ਜੀ ਨੂੰ ਫੋਨ ਲਾ ਕੇ ਜਦੋਂ ਮਰਜ਼ੀ ਟਰੈਕਟਰ ਖਰੀਦ ਸਕਦੇ ਹੋ ਜੀ। ਧੰਨਵਾਦ। ਲਓ ਜੀ, ਬਰਨਾਲਾ ਟਰੈਕਟਰ ਮੰਡੀ ਤੇ ਟਰੈਕਟਰ ਹੀ ਟਰੈਕਟਰ ਆ। ਪ੍ਰੀਤ ਖੜਾ ਜੀ, DI 6049, model ਆ 6 ਤੇ ਰੇਟ ਆ 1,65,000 ਰੁਪਈਆ। ਉਸ ਤੋਂ ਬਾਅਦ ਹੈਗਾ ਸੋਨਾਲੀਕਾ DI 60 ਦਾ, ਮਾਡਲ ਹੈਗਾ 2021 ਤੇ ਰੇਟ ਹੈ ਜੀ ਇਹਦਾ 6,80,000 ਰੁਪਈਆ। ਟਾਇਰ ਟੂਰ ਪੂਰੇ ਚੰਗੇ ਪਏ ਨੇ। ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਇੰਟਰਨੈਸ਼ਨਲ 750 DI, model ਹੈਗਾ ਜੀ 2 ਤੇ ਰੇਟ ਹੈ 2,42,000 ਰੁਪਈਆ। ਗੁੱਡੀਅਰ ਦੇ ਟਾਇਰ ਨੇ, ਕੰਡੀਸ਼ਨ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 855 FE PB 65। ਕਿਹੜੇ ਦਾ ਜੀ? ਸੋਨਾਲੀਕਾ ਦਾ ਜੀ। ਲਓ ਜੀ, ਸੋਨਾਲੀਕਾ ਦਾ ਕੰਟੈਕਟ ਨੰਬਰ ਆ ਜਿਹੜਾ, ਮਾਡਲ ਆ 2 ਤੇ ਰੇਟ ਆ 2,42,000, 2002। ਹਾਂਜੀ, ਪੰਜਾਬ ਨੰਬਰ ਹੈ ਨਾ ਜੀ? ਪੰਜਾਬ ਨੰਬਰ ਆ ਵੀਰੇ। ਬਾਈ ਦਾ ਸਾਰਾ ਓਰੀਜਨਲ ਘਰੇਲੂ ਟਰੈਕਟਰ ਆ। ਬਾਈ ਦਾ ਫੋਨ ਨੰਬਰ ਇੱਕ ਵਾਰ ਲਿਖ ਲਓ। ਇੱਕ ਮਿੰਟ ਜੀ, ਕਿੰਨਾ ਜੀ?
95170।
ਹਾਂਜੀ।
01245।
ਲਓ ਜੀ, ਬਾਈ ਦਾ ਕੰਟੈਕਟ ਨੰਬਰ।
95170 01245।
ਠੀਕ ਹੈ ਜੀ, ਦੁਬਾਰਾ ਇੱਕ ਵਾਰੀ ਹੋਰ ਬੋਲ ਦਿਓ।
95170।
ਹਾਂਜੀ।
01245।
ਠੀਕ ਹੈ ਜੀ।
ਠੀਕ ਹੈ ਵੀਰੇ।
14 9 28 ਦੇ ਟਾਇਰ ਨੇ ਵੀਰੇ। ਜਿਹੜੀ ਵੀ ਬਾਈ ਨੂੰ ਲੋੜ ਆ, ਬਾਈ ਨੂੰ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਮੌਕੇ ਤੇ ਰੇਟ ਜਿਹੜਾ ਹੋ ਜਾਊਗਾ।
ਆ ਵੀ ਆਪਣੇ।
ਆ ਵੀ ਆਪਣਾ ਹੀ ਹੈ ਜੀ। ਲਓ ਜੀ, ਆ ਵੀ ਬਾਈ ਦਾ ਹੀ ਆ, ਬਾਈ ਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ ਇਸੇ ਨੰਬਰ ਤੇ। ਸੋਨਾਲੀਕਾ 21 ਮਾਡਲ, 6,80,000 ਰੇਟ ਹੈ। ਇੱਕ ਕਿਹੜਾ ਜੀ?
ਲਓ ਜੀ, 3630 ਆ ਗਿਆ, 3610, 3610 ਆ ਗਿਆ ਜੀ। ਮਾਡਲ ਆ ਜੀ ਇਹ 88, ਪੰਜਾਬ ਨੰਬਰ ਆ ਤੇ ਰੇਟ 1,35,000। ਤੇ ਬਾਈ ਦਾ ਕੰਟੈਕਟ ਨੰਬਰ ਬੋਲਿਓ ਜੀ।
ਉਹੀ ਹੈ ਜੀ, 9517001245।
ਲਓ ਜੀ, ਬਾਈ ਨੂੰ ਕਾਲ ਕਰ ਸਕਦੇ ਹੋ। MRF ਦੇ ਟਾਇਰ ਨੇ, ਮਗਰਲੇ ਗੁੱਡੀਅਰ ਦੇ ਨੇ, ਪੂਰਾ ਚੰਗਾ ਪਿਆ। ਮੌਕੇ ਤੇ ਬਾਕੀ ਰੇਟ ਹੋ ਜਾਊਗਾ। ਜਿਹੜੇ ਬਾਈ ਨੂੰ ਲੋੜ ਆ, ਉਹ ਟਰੈਕਟਰ ਖਰੀਦ ਸਕਦਾ। 3610 ਮਾਡਲ 88। ਸਵਰਾਜ ਆ ਗਿਆ ਜੀ 855, ਮਾਡਲ ਆ 96 ਤੇ ਰੇਟ 1,98,000 ਰੁਪਈਆ, 96 ਮਾਡਲ ਦਾ ਜੀ ਸਵਰਾਜ ਦਾ। ਲਓ ਜੀ, ਉਸ ਤੋਂ ਬਾਅਦ ਆ ਗਿਆ ਸਟੈਂਡਰਡ 355, ਮਾਡਲ ਹੈ ਜੀ 12 ਤੇ ਰੇਟ ਆ 2,75,000, PB number ਆ ਜੀ। ਪੂਰਾ ਚੰਗਾ ਟਰੈਕਟਰ ਪਿਆ, ਡਬਲ ਕਲੱਚ ਆ। ਕੰਡੀਸ਼ਨ ਇੱਕ ਵਾਰ ਟਰੈਕਟਰ ਦੀ ਤੁਹਾਨੂੰ ਦਿਖਾ ਦਿੰਨੇ ਆ। 12 ਮਾਡਲ ਸਟੈਂਡਰਡ PB number ਦਾ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 855, ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ। ਮਾਡਲ ਦੀ ਆਪਾਂ ਗੱਲ ਕਰੀਏ, ਮਾਡਲ ਹੈਗਾ ਜੀ 99 ਤੇ ਰੇਟ ਰੱਖਿਆ ਹੋਇਆ ਬਾਈ ਨੇ 1,25,000 ਰੁਪਈਆ, 99 ਮਾਡਲ ਦਾ ਜੀ।